ਜੈ ਗੁਰੂਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ ਜੀ। ਸੋ ਅੱਜ ਅਸੀਂ ਇੱਥੇ ਡੀਸੀ ਦਫ਼ਤਰ ਆਏ ਇੱਕ ਮੰਗ ਪੱਤਰ ਦੇਣ ਵਾਸਤੇ, ਜੋ ਕਿ ਲਗਭਗ ਪੰਜ ਸਾਲ ਤੋਂ ਜਿਹੜਾ ਇੱਕ ਮਸਲਾ ਤੁਗਲਕਾਬਾਦ ਦਾ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਉਹਨਾਂ ਦੀ ਸ਼ੋਭਾ ਦੇ ਵਿੱਚ ਮੰਦਿਰ ਸੀ ਜਿਹੜਾ ਸਰਕਾਰਾਂ ਨੇ ਢਾਇਆ ਸੀਗਾ, ਔਰ ਇੱਕ ਜਿਹੜਾ ਅ, ਆਦਮਪੁਰ ਦਾ ਏਅਰਪੋਰਟ ਆ, ਉਹਦਾ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਣ ਤੇ ਜੋ ਸਾਡੀ ਮੰਗ ਸੀ ਰਵਿਦਾਸੀਆ ਸਮਾਜ ਦੀ, ਉਹ ਪਿਛਲੇ ਦਿਨੀ ਜੋ ਇਲੈਕਸ਼ਨ ਹੋਈ ਆ, ਉਹਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਹੁਸ਼ਿਆਰਪੁਰ ਦੇ ਵਿੱਚ ਆਏ ਔਰ ਉਹਨਾਂ ਨੇ ਉੱਥੇ ਪਬਲਿਕਲੀ ਅਨਾਉਂਸ ਕੀਤਾ ਕਿ ਅਸੀਂ ਆਦਮਪੁਰ ਏਅਰਪੋਰਟ ਦਾ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਾਂਗੇ ਔਰ ਜਿੰਨੀ ਵੀ ਜ਼ਮੀਨ ਤੁਗਲਕਾਬਾਦ ਵਿੱਚ ਹੈਗੀ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ, ਉਹ ਰਵਿਦਾਸੀਆ ਸਮਾਜ ਨੂੰ ਦਿੱਤੀ ਜਾਊਗੀ। ਸੋ ਅੱਜ ਤੱਕ ਕੋਈ ਵੀ ਇਹਨਾਂ ਨੇ ਜਿਹੜਾ ਵਾਅਦਾ ਆ, ਉਹ ਪੂਰਾ ਨਹੀਂ ਕੀਤਾ ਔਰ ਅਸੀਂ ਇਹ ਮੰਗ ਕਰਦੇ ਹਾਂ। ਅੱਜ ਅਸੀਂ ਏਡੀਸੀ ਸਾਹਿਬ ਨੂੰ ਅ, ਅ, ਜਿਹੜੀ ਅ, ਆਪਣੇ ਇਨਸਾਫ ਕੌਂਸਲ ਔਰ ਅੰਬੇਡਕਰ ਸੈਨਾ ਪੰਜਾਬ ਦੇ ਮਾਧਿਅਮ ਔਰ ਹੋਰ ਵੀ ਜਿਹੜੀਆਂ ਅ, ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਕਿ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ ਤੁਗਲਕਾਬਾਦ ਔਰ ਆਦਮਪੁਰ ਏਅਰਪੋਰਟ ਦੀ, ਉਹ ਪੂਰੀ ਕੀਤੀ ਜਾਵੇ। ਅਦਰਵਾਈਜ਼ ਜੇ ਮੰਗਾਂ ਸਾਡੀਆਂ ਨਾ ਪੂਰੀਆਂ ਕੀਤੀਆਂ ਤਾਂ ਸਮੁੱਚਾ ਰਵਿਦਾਸੀਆ ਸਮਾਜ ਜਿਹੜਾ ਦੁਬਾਰਾ ਸੰਘਰਸ਼ ਕਰਨ ਲਈ ਮਜਬੂਰ ਹੋਵੇਗਾ। ਦੂਸਰੀ ਸਾਡੀ ਮੰਗ ਇਹ ਆ ਕਿ ਜਿਹੜਾ ਜਿਹੜੀ ਤੁਗਲਕਾਬਾਦ ਦੀ ਜ਼ਮੀਨ ਮੰਦਰ ਵਾਸਤੇ ਰਵਿਦਾਸੀਆ ਸਮਾਜ ਨੂੰ ਸਪੁਰਦ ਕਰਨੀ ਆ ਜਾਂ ਰਵਿਦਾਸੀਆ ਸਮਾਜ ਨੂੰ ਦੇਣੀ ਆ, ਉਹ ਇੱਕ ਕਿਸੇ ਵਿਸ਼ੇਸ਼ ਜਿਹੜੀ ਕਮੇਟੀ ਜੋ ਸਰਕਾਰ ਦੀ ਬਣਾਈ ਆ ਜਾਂ ਕੋਈ ਸੰਸਥਾ ਆ, ਉਹਨੂੰ ਨਾ ਦਿੱਤੀ ਜਾਵੇ। ਸਮੁੱਚਾ ਰਵਿਦਾਸੀਆ ਸਮਾਜ ਔਰ ਸੰਤ ਸਮਾਜ ਦੀ ਇੱਕ ਜਿਹੜੀ ਕਮੇਟੀ ਬਣਾਈ ਜਾਵੇ, ਉਹ ਜਿਹੜੀ ਜਿੰਨੀ ਵੀ ਜ਼ਮੀਨ ਆ ਉਹਦੇ ਸਪੁਰਦ ਕੀਤੀ ਜਾਵੇ ਔਰ ਜਿਹੜਾ ਮੰਦਰ ਆ, ਉਹ ਬੜਾ ਹੀ ਵਧੀਆ ਜਿਹੜਾ ਅ, ਸੁੰਦਰ ਮੰਦਰ ਜਿਹੜਾ ਆ ਸਰਕਾਰ ਨੂੰ ਉੱਥੇ ਬਣਾਉਣਾ ਚਾਹੀਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਅਸੀਂ ਸ- ਫਿਰ ਇੱਕ ਵਾਰੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਦੋ ਮੰਗਾਂ ਜਿਹੜੀਆਂ ਤੁਗਲਕਾਬਾਦ ਔਰ ਆਦਮਪੁਰ ਏਅਰਪੋਰਟ ਦੀ ਪੂਰੀ ਕੀਤੀ ਜਾਵੇ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ ਜੀ।